ਰਾਹੋਂ ਦੇ ਨਾਲ ਪਿੰਡ ਆ, ਉਸ ਪਿੰਡ ਦੀ ਲੈਂਡ ਆ ਜਿਹੜੀ, ਉਹ ਬਿਲਕੁਲ ਕੈਮੀਕਲ ਵਾਲੀ ਹੋ ਗਈ ਆ, ਉਸ ਜ਼ਮੀਨ ਨੂੰ ਕੈਂਸਰ ਹੋ ਗਿਆ। ਇੱਥੋਂ ਤੀਹ ਕਿਲੋਮੀਟਰ ਸਮਰਾਲੇ ਤੋਂ ਦੂਰ ਕਿੰਨੀ ਲੈਂਡ ਆ? ਦਸ ਹਜ਼ਾਰ ਏਕੜ।
ਉੱਤਰੀ।
ਦਸ ਹਜ਼ਾਰ ਏਕੜ ਲੈਂਡ ਨੂੰ ਕੈਂਸਰ ਹੋ ਗਿਆ। ਹੁਣ ਸੋਚੋ ਵੀ ਉਸ ਉਸ ਜਗ੍ਹਾ ਦਾ ਪ੍ਰੋਡਿਊਸ ਜੇਕਰ ਗਲਤੀ ਨਾਲ ਤੁਹਾਡੇ ਘਰੇ ਆ ਗਿਆ ਤਾਂ ਕੀ ਹੋਊਗਾ? ਕਿਉਂਕਿ ਉੱਥੇ ਪ੍ਰੋਡਿਊਸ ਤਾਂ ਵੀ ਪੈਦਾ ਹੋ ਗਿਆ ਨਾ, ਉਹ ਪ੍ਰੋਡਿਊਸ ਗਲਤੀ ਨਾਲ ਤੁਹਾਡੇ ਕੋਲ ਆ ਗਿਆ ਤਾਂ ਕੀ ਹੋਊਗਾ? ਪਿਛਲੇ ਮਹੀਨੇ ਮੈਂ ਉੱਥੇ ਗਿਆ, ਮੈਂ ਖੇਤ ਦੇ ਵਿੱਚੋਂ ਚਨੇ ਦੇ ਬੂਟੇ ਤੋੜੇ ਤੇ ਮੈਂ ਮੂੰਹ 'ਚ ਪਾ ਲਏ। ਮੈਨੂੰ ਜਿਸ Farmer ਦੇ ਖੇਤ ਦੇ ਵਿੱਚ ਸੀ, ਉਹਨੇ ਮੇਰੀ ਕੁੰਡਲੀ ਕਰਾਈ, ਕਹਿੰਦਾ ਜੀ ਕੁੰਡਲੀ ਕਰੋ। ਮੈਂ ਕੀ ਹੋ ਗਿਆ? ਕਹਿੰਦਾ ਇਹ ਸਾਰੀ ਜ਼ਮੀਨ ਨੂੰ ਕੈਂਸਰ ਆ। ਮੈਂ ਤੂੰ ਬੀਜੀ ਕਾਹਦੀ ਆ ਫਿਰ?
ਹਾਂ।
ਜੇ ਜ਼ਮੀਨ ਨੂੰ ਕੈਂਸਰ ਆ ਤਾਂ ਉਹਨਾਂ ਜਗ੍ਹਾ ਦੇ ਉੱਤੇ ਸਰਕਾਰਾਂ ਨੂੰ ਵੀ ਧਿਆਨ ਦੇਣ ਦੀ ਲੋੜ ਆ ਵੀ ਉੱਥੇ ਕੈਮੀਕਲ ਦਾ ਪਹਿਲੀ ਬੈਨ ਹੋਣਾ ਚਾਹੀਦਾ। ਤੁਸੀਂ ਸੋਚੋ ਵੀ ਇੱਥੋਂ ਸਤਾਰਾਂ ਅਠਾਰਾਂ ਕਿਲੋਮੀਟਰ ਤੇ ਇਦਾਂ ਦੀਆਂ ਜ਼ਮੀਨਾਂ ਹੋ ਗਈਆਂ ਵੀ ਆਪਾਂ ਨੂੰ ਔਰਗੈਨਿਕ ਕਰਨਾ ਪੈਣਾ, ਬਹੁਤ ਬੜੇ ਲੈਵਲ ਤੇ ਕਰਨਾ ਪੈਣਾ ਤਾਂ ਕਿ ਆਪਾਂ ਆਪਣੀਆਂ ਜ਼ਮੀਨਾਂ ਬਚਾ ਸਕੀਏ।